ਹਾਂਜੀ ਵੀਰ, ਜਿੰਨੇ ਵੀ ਕਬੂਤਰਬਾਜ਼ ਭਰਾ ਵੀਡੀਓ ਦੇਖ ਰਹੇ ਨੇ, ਅੱਜ ਆਪਾਂ ਤੁਹਾਡੇ ਲਈ ਕਬੂਤਰ ਦੇ ਲੀਵਰ ਵਾਸਤੇ ਗੋਲੀਆਂ ਲੈ ਕੇ ਹਾਜ਼ਰ ਹੋਏ ਆ। ਕਬੂਤਰ ਦੇ ਲੀਵਰ ਵਾਸਤੇ ਦਵਾਈ। ਸਾਰੇ ਵੀਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਕਬੂਤਰ ਦੇ ਲੀਵਰ ਵਾਸਤੇ ਗੋਲੀਆਂ ਆ, ਨੋਟ ਕਰ ਲਓ। ਆ ਡੱਬੀ ਆ, ਕਬੂਤਰ ਦੇ ਲੀਵਰ ਦੀਆਂ ਗੋਲੀਆਂ, ਆਹ ਗੋਲੀਆਂ ਨੇ ਜੀ, ਆ ਦੇਖ ਲਓ। ਆ ਜਾਓ ਫਿਰ ਆਪਾਂ ਅੱਗੇ, ਵੀਡੀਓ ਦੇ ਨਾਲ ਜੁੜੇ ਰਹੋ ਸਾਰੇ, ਕਰੀਏ ਗੱਲਬਾਤ ਲੀਵਰ ਦੀਆਂ ਗੋਲੀਆਂ। ਹਾਂਜੀ ਵੀਰ, ਆ ਜਾਓ ਮੇਰੇ ਭਰਾ ਸਾਰੇ ਕਬੂਤਰਬਾਜ਼ ਵੀਰ। ਆਹ ਦੇਖ ਲਓ ਬਾਈ ਜੀ, ਜਿਹੜਾ ਸਕਰੀਨ ਦੇ ਉੱਤੇ ਹੁਣ ਆਪਾਂ ਪ੍ਰੋਡਕਟ ਚਲਾਇਆ ਹੋਇਆ ਆ, ਡੱਬੀ ਦੀ ਫੋਟੋ ਲਾਤੀ। ਇਹ ਵੀਰੇ ਕਬੂਤਰ ਦੇ ਲੀਵਰ ਦੀਆਂ ਗੋਲੀਆਂ ਨੇ, Super Liver Extract Pills, Super Liver Extract Pills। ਕਬੂਤਰ ਦੇ ਵੀਰੇ ਲੀਵਰ ਦੀਆਂ ਗੋਲੀਆਂ ਨੇ ਇਹ, ਬਹੁਤ ਹੀ ਵਧੀਆ ਗੋਲੀਆਂ ਨੇ ਬਾਈ ਜੀ। ਜਿਹੜੀ ਐਡਲ ਪਿਲਸ ਗੋਲੀ ਆ ਵਰਸਲ ਲਾਗਾ ਕੰਪਨੀ ਦੀ, ਆਪਣੇ ਬਹੁਤ ਕਬੂਤਰਬਾਜ਼ ਉਹ ਗੋਲੀ ਵਰਤਦੇ ਨੇ। ਵਰਸਲ ਲਾਗਾ ਦੀ ਜਿਹੜੇ ਕਾਲੇ ਰੰਗ ਦੀ ਗੋਲੀ ਆ ਐਡਲ ਪਿਲਸ। ਜਿਹੜੀ ਗੋਲੀ ਅੱਜ ਆਪਾਂ ਸਕਰੀਨ ਦੇ ਉੱਤੇ ਚਲਾਈ ਹੋਈ ਆ ਸੁਪਰ ਲੀਵਰ ਐਕਸਟ੍ਰੈਕ ਪਿਲਸ, ਇਹਦਾ ਕੰਮ ਵੀ ਐਡਲ ਪਿਲਸ ਵਾਲਾ ਹੀ ਹੈ ਜੀ। ਜਿਹੜੀ ਗੋਲੀ ਅੱਜ ਆਪਾਂ ਸਕਰੀਨ ਦੇ ਉੱਤੇ ਚਲਾਈ ਹੋਈ ਹੈ, ਇਹ ਗੋਲੀ ਦਾ ਕੰਮ ਵੀ ਐਡਲ ਪਿਲਸ ਗੋਲੀ ਵਾਲਾ ਸੇਮ ਕੰਮ ਹੈ। ਇਹ ਗੋਲੀ ਆ ਜਿਹੜੀ, ਕਿਉਂਕਿ ਜਿਹੜੀ ਐਡਲ ਪਿਲਸ ਗੋਲੀ ਹੈ ਜੀ, ਇਹਦਾ ਰੇਟ ਕੰਪਨੀ ਵੱਲੋਂ ਬਹੁਤ ਜ਼ਿਆਦਾ ਵਧਾ ਦਿੱਤਾ ਗਿਆ। ਐਡਲ ਪਿਲਸ ਦੀ ਮਾਰਕੀਟ ਦੇ ਵਿੱਚ ਡਿਮਾਂਡ ਬਹੁਤ ਹੈ। ਜ਼ਿਆਦਾ ਡਿਮਾਂਡ ਹੋਣ ਕਾਰਨ ਐਡਲ ਪਿਲਸ ਹੈ ਜਿਹੜੀ ਬਾਹਰਲੀਆਂ ਕੰਟਰੀਆਂ ਦੇ ਵਿੱਚ ਕੰਪਨੀ ਵੱਲੋਂ ਉਹਦਾ ਰੇਟ ਬਹੁਤ ਹੀ ਜ਼ਿਆਦਾ ਚੱਕਿਆ ਗਿਆ, ਬਹੁਤ ਮਹਿੰਗੀ ਕਰਤੀ ਉਹ ਦਵਾਈ ਐਡਲ ਪਿਲਸ। ਬਾਕੀ ਆਪਣੇ ਇੰਡੀਆ ਡੁਪਲੀਕੇਟ ਗੋਲੀ ਵੀ ਬਹੁਤ ਚੱਲ ਪਈ। ਜਿਹੜੀ ਐਡਲ ਪਿਲਸ ਆ, ਆਪਾਂ ਸਾਰੇ ਬੰਦਿਆਂ ਨੂੰ ਨਹੀਂ ਕਹਿ ਰਹੇ, ਪਰ ਐਡਲ ਪਿਲਸ ਦੇ ਵਿੱਚ ਹੇਰਾ ਫੇਰੀ ਬਹੁਤ ਲੱਗੀ ਹੋਣ, ਡੁਪਲੀਕੇਟ ਬਹੁਤ ਲੱਗੀ ਬਣਨ। ਜਿਹੜੀ ਐਡਲ ਪਿਲਸ ਕਾਲੀ ਗੋਲੀ ਹੈ, ਜਿਹੜੀ ਆਪਾਂ ਬਾਈ ਆ ਸਕਰੀਨ ਦੇ ਉੱਤੇ ਗੋਲੀ ਚਲਾਈ ਹੋਈ ਆ, ਇਹ ਤੁਹਾਨੂੰ ਅਲੀ ਐਕਸਪ੍ਰੈਸ ਤੇ ਜਾ ਕੇ ਚਾਈਨਾ ਤੋਂ ਮਿਲਣੀ ਆ। ਅਲੀ ਐਕਸਪ੍ਰੈਸ ਇੱਕ ਸਾਈਟ ਆ, ਉਹਦੇ ਉੱਤੇ ਜਾ ਕੇ ਤੁਸੀਂ ਇਟਲੀ ਦੇ ਵਿੱਚ, ਜਰਮਨ 'ਚ, ਅਮਰੀਕਾ 'ਚ, ਕੈਨੇਡਾ 'ਚ, ਕਿਸੇ ਵੀ ਕੰਟਰੀ ਦੇ ਵਿੱਚ ਮੰਗਵਾਉਣੀ ਚਾਹੁੰਦੇ ਹੋ, ਅਲੀ ਐਕਸਪ੍ਰੈਸ ਦੇ ਉੱਤੇ ਜਾ ਕੇ ਆਨਲਾਈਨ ਆਰਡਰ ਕਰ ਸਕਦੇ ਹੋ। ਇਹ ਜਿਹੜੀ ਗੋਲੀ ਆ ਵੀਰੇ, ਸੁਪਰ ਲੀਵਰ ਪਿਲਸ, ਇਹ ਗੋਲੀ ਦਾ ਵੀ ਸੇਮ ਐਡਲ ਪਿਲਸ ਵਾਲਾ ਹੀ ਕੰਮ ਹੈ। ਇਹ ਗੋਲੀ ਆਪਾਂ ਖੁਦ ਘਰੇ ਆਨਲਾਈਨ ਮੰਗਵਾਈ ਆ। ਜਦੋਂ ਹੁਣ ਕੋਈ ਬੰਦਾ ਇੰਡੀਆ ਆਇਆ ਤਾਂ ਆਪਾਂ ਇੰਡੀਆ ਜ਼ਰੂਰ ਭੇਜਾਂਗੇ। 2025 ਵਾਸਤੇ ਆਪਾਂ ਇਹ ਗੋਲੀ ਆਨਲਾਈਨ ਘਰੇ ਮੰਗਵਾ ਲਈ। ਇਹਦਾ ਕੰਮ ਕੀ ਆ? ਕਬੂਤਰ ਦਾਣਾ ਪਾਣੀ ਨਹੀਂ ਹਾਜ਼ਮ ਕਰਦਾ, ਘੱਟ ਬਦਾਮ ਚੁਗਦਾ, ਦਾਣੇ ਨਹੀਂ ਟਾਈਮ ਸਿਰ ਹਾਜ਼ਮ ਕਰਦਾ, ਜਾਨਵਰ ਬਿਮਾਰ ਆ ਆਪਣਾ, ਸੋਕੇ ਦੀ ਸ਼ਿਕਾਇਤ ਹੈ ਜਾਂ ਬੁਖਾਰ ਹੈ ਕਬੂਤਰ ਨੂੰ, ਸਰੀਰਕ ਦੇ ਪੱਖੋਂ ਜੇ ਕਬੂਤਰ ਕਮਜ਼ੋਰ ਆ ਤੁਹਾਡਾ, ਹਫ਼ਤੇ ਦੇ ਵਿੱਚ ਦੋ ਵਾਰ ਇਹ ਗੋਲੀ ਤੁਸੀਂ ਵਰਤਣੀ ਹੈ। ਜਿਹੜਾ ਗੋਲੀ ਦਾ ਵਿਧੀ ਆ, ਕੰਪਨੀ ਵੱਲੋਂ ਲਿਖਿਆ ਗਿਆ, ਇੱਕ ਹਫ਼ਤੇ ਦੇ ਵਿੱਚ ਦੋ ਵਾਰ ਇਹ ਗੋਲੀ ਵਰਤੋ। ਨਾਲੇ ਤਾਂ ਕਬੂਤਰ ਦਾ ਖੂਨ ਬਣਦਾ। ਇਹ ਗੋਲੀ ਜਾਨਵਰ ਦਾ ਖੂਨ ਬਹੁਤ ਬਣਾਉਂਦੀ ਹੈ। ਜਿਹੜਾ ਕਬੂਤਰ ਆਪਣਾ ਬਜ਼ੁਰਗ ਹੋ ਗਿਆ ਜਾਂ ਬੁੱਢਾ ਹੋ ਗਿਆ, ਸਰੀਰਕ ਪੱਖੋਂ ਸਹੀ ਸਹੀ ਨਹੀਂ, ਜ਼ਿਆਦਾ ਉਮਰ ਦੇ ਕਬੂਤਰ ਹੋ ਗਏ ਆਪਣੇ, ਉਹਨਾਂ ਵਾਸਤੇ ਬਹੁਤ ਬੈਨੀਫਿਟ ਹੈ ਗੋਲੀ ਦਾ। ਜਿਹੜੇ ਜ਼ਿਆਦਾ ਉਮਰ ਦੇ ਕਬੂਤਰ ਨੇ, ਬੁੱਢੇ ਕਬੂਤਰ, ਉਹਨਾਂ ਕਬੂਤਰਾਂ ਨੂੰ ਵੀ ਤੁਸੀਂ ਹਫ਼ਤੇ ਦੇ ਵਿੱਚ ਦੋ ਤੋਂ ਤਿੰਨ ਗੋਲੀਆਂ ਦਿਓ। ਬਹੁਤ ਵਧੀਆ ਵੀਰੇ ਰਿਜ਼ਲਟ ਹੈ ਗੋਲੀ ਦਾ। ਬਾਕੀ ਮੇਰੇ ਭਰਾ, ਆ ਸਕਰੀਨ ਦੇ ਉੱਤੇ ਮੈਂ ਫੋਟੋ ਚਲਾਤੀ, ਇਹ ਗੋਲੀ ਇੱਕ ਵਾਰ ਵਰਤ ਕੇ ਵੀਰੇ ਜ਼ਰੂਰ ਦੇਖੋ। ਐਡਲ ਪਿਲਸ ਵਾਲਾ ਹੀ ਰਿਜ਼ਲਟ ਹੈ ਗੋਲੀ ਦਾ। ਜੇ ਕਿਸੇ ਆਪਣੇ ਵੀਰ ਨੂੰ ਐਡਲ ਪਿਲਸ ਗੋਲੀ ਨਹੀਂ ਮਿਲਦੀ ਤਾਂ ਤੁਸੀਂ ਆ ਜਿਹੜੀ ਸੁਪਰ ਲੀਵਰ ਪਿਲਸ ਹੈ, ਇਹ ਗੋਲੀ ਅਲੀ ਐਕਸਪ੍ਰੈਸ ਦੇ ਉੱਤੇ ਜਾ ਕੇ ਆਰਡਰ ਕਰੋ। ਐਡਲ ਪਿਲਸ ਵਾਲਾ ਹੀ ਰਿਜ਼ਲਟ ਹੈ ਇਹਦਾ ਵੀ, ਕਿਉਂਕਿ ਐਡਲ ਪਿਲਸ ਗੋਲੀ ਆ ਜਿਹੜੀ ਬਾਹਰਲੀਆਂ ਕੰਟਰੀਆਂ ਦੇ ਵਿੱਚ ਬਹੁਤ ਜ਼ਿਆਦਾ ਮਹਿੰਗੀ ਹੋ ਗਈ। ਕੰਪਨੀ ਵਾਲਿਆਂ ਨੇ ਰੇਟ ਬਹੁਤ ਹਾਈ ਕਰਤਾ ਉਹਦਾ, ਐਡਲ ਪਿਲਸ ਦਾ। ਆਪਣੇ ਇੰਡੀਆ ਤਾਂ ਕੁਝ, ਸਾਰੇ ਬੰਦੇ ਨਹੀਂ, ਕੁਝ ਕੁ ਬੰਦੇ ਨੇ ਵਿੱਚ ਡੁਪਲੀਕੇਟ ਵੇਚੀ ਜਾਂਦੇ ਨੇ ਐਡਲ ਪਿਲਸ ਜਿਹੜੀ ਗੋਲੀ ਆ ਬਾਈ, ਵਰਸਲ ਲਾਗਾ ਕੰਪਨੀ ਦੀ। ਆਹ ਗੋਲੀ ਮੇਰਾ ਵੀਰ ਜ਼ਰੂਰ ਵਰਤ ਕੇ ਦੇਖੋ, ਕਬੂਤਰ ਦਾ ਖੂਨ ਬਣੂ। ਜਿਹੜਾ ਕਬੂਤਰ ਦਾਣਾ ਪਾਣੀ ਨਹੀਂ ਆਪਣਾ ਹਾਜ਼ਮ ਕਰਦਾ, ਉਹਨੂੰ ਦਿਓ, ਉਹਦੇ ਲਈ ਬਹੁਤ ਬੈਨੀਫਿਟ ਹੈ ਗੋਲੀ ਦਾ। ਜਦੋਂ ਜੋੜੇ ਲਾਉਣੇ ਨੇ ਕਬੂਤਰਾਂ ਦੇ, ਜੋੜੇ ਲਾਉਣ ਤੋਂ ਪਹਿਲਾਂ ਹਫ਼ਤਾ ਪਹਿਲਾਂ ਦੋ ਜਾਂ ਤਿੰਨ ਗੋਲੀਆਂ ਜੋੜਿਆਂ ਨੂੰ ਦਿਓ। ਜੋੜੇ ਲਾਉਣ ਤੋਂ ਪਹਿਲਾਂ ਕਬੂਤਰਾਂ ਦਾ ਖੂਨ ਬਣਦਾ ਗੋਲੀ ਦੇ ਨਾਲ।
ਬਾਕੀ ਜਾਨਵਰ ਦੇ ਮਿਹਦੇ ਤੇ ਬਹੁਤ ਕੰਮ ਕਰਦੀ ਆ, ਕਿਉਂਕਿ ਲੀਵਰ ਦੀ ਗੋਲੀ ਆ ਇਹ ਵੀਰੇ, ਲੀਵਰ ਤੇ ਕੰਮ ਕਰਨਾ ਇਹਨੇ। ਜਿਹੜੇ ਜਾਨਵਰ ਆਪਣੇ ਜ਼ਿਆਦਾ ਉਮਰ ਦੇ ਹੋ ਗਏ, ਬੁੱਢੇ ਹੋ ਗਏ, ਦਾਣਾ ਪਾਣੀ ਨਹੀਂ ਚੰਗੀ ਤਰ੍ਹਾਂ ਹਾਜ਼ਮ ਕਰਦੇ, ਉਹਨਾਂ ਨੂੰ ਦਿਓ, ਬਹੁਤ ਤਕੜਾ ਰਿਜ਼ਲਟ ਹੈ। ਬਾਕੀ ਮੇਰਾ ਭਰਾ ਅਲੀ ਐਕਸਪ੍ਰੈਸ ਦੇ ਉੱਤੇ ਜਾ ਕੇ ਤੁਸੀਂ ਆਨਲਾਈਨ ਆਰਡਰ ਕਰ ਸਕਦੇ ਹੋ ਵੀਰੇ। ਅਲੀ ਐਕਸਪ੍ਰੈਸ ਜਰਮਨ, ਕੈਨੇਡਾ, ਇਟਲੀ, ਇਹਨਾਂ ਕੰਟਰੀਆਂ 'ਚ, ਅਮਰੀਕਾ, ਜੇ ਕੋਈ ਵੀਰ ਮੰਗਵਾਉਣੀ ਚਾਹੁੰਦਾ ਤਾਂ ਆਨਲਾਈਨ ਤੁਸੀਂ ਆਰਡਰ ਕਰੋ ਤਾਂ ਆਪਣੀ ਮੰਗਵਾ ਸਕਦੇ ਹੋ। ਜੇ ਕੋਈ ਵੀਰ ਇੰਡੀਆ ਮੰਗਵਾਉਣੀ ਚਾਹੁੰਦਾ ਤਾਂ ਬਾਈ ਇਹ ਬਾਏ ਹੈਂਡ ਗੋਲੀ ਆਉਣੀ ਆ, ਇੰਡੀਆ ਨਹੀਂ ਆਪਾਂ ਮੰਗਵਾ ਸਕਦੇ ਇਹ ਆਨਲਾਈਨ। ਇਹ ਤੁਹਾਨੂੰ ਬਾਹਰਲੀਆਂ ਕੰਟਰੀਆਂ ਦੇ ਵਿੱਚ ਮੰਗਵਾਉਣੀ ਪੈਣੀ ਆ। ਬਾਏ ਹੈਂਡ ਇਹ ਗੋਲੀ ਇੰਡੀਆ ਆਪਾਂ ਮੰਗਵਾ ਸਕਦੇ ਹਾਂ। ਹੁਣ ਮੈਂ ਵੀ ਇਹ ਗੋਲੀ 2025 ਵਾਸਤੇ ਲਿਆ ਕੇ ਰੱਖੀ ਹੋਈ ਆ ਘਰੇ, ਆਨਲਾਈਨ ਮੰਗਵਾਈ ਸੀ, ਤੇ ਜੇ ਹੁਣ ਕੋਈ ਬੰਦਾ ਮਿਲਿਆ ਤਾਂ ਆਪਾਂ ਇੰਡੀਆ ਜ਼ਰੂਰ ਭੇਜਾਂਗੇ। ਫਿੱਕੇ ਜੇ ਭੂਰੇ ਜੇ ਰੰਗ ਦੀ ਗੋਲੀਆਂ, ਖਾਕੀ ਜੇ ਰੰਗ ਦੀਆਂ ਗੋਲੀਆਂ ਨੇ ਇਹ। ਹਫ਼ਤੇ ਦੇ ਵਿੱਚ ਦੋ ਗੋਲੀਆਂ ਦੇਣੀਆਂ ਨੇ ਆਪਾਂ ਨੇ। ਕਬੂਤਰ ਦੇ ਲੀਵਰ ਵਾਸਤੇ ਬਹੁਤ ਵਧੀਆ ਵੀਰੇ ਗੋਲੀ ਆ। ਜਿਹੜਾ ਕਬੂਤਰ ਦਾਣਾ ਪਾਣੀ ਨਹੀਂ ਚੰਗੀ ਤਰ੍ਹਾਂ ਹਾਜ਼ਮ ਕਰਦਾ, ਜਾਂ ਬੁਖਾਰ ਹੈ ਕਬੂਤਰ ਨੂੰ, ਸੋਕੇ ਦੀ ਸ਼ਿਕਾਇਤ ਦੇ ਵਿੱਚ ਆ ਗਿਆ, ਕਬੂਤਰ ਦੇ ਸਰੀਰਕ ਪੱਖੋਂ ਕਬੂਤਰ ਤੁਹਾਡਾ ਨਹੀਂ ਫਿੱਟ, ਬਹੁਤ ਹੀ ਵਧੀਆ ਗੋਲੀ ਆ ਬਾਈ ਲੀਵਰ ਸੁਪਰ ਪਿਲਸ। ਇਹ ਜ਼ਰੂਰ ਮੇਰਾ ਭਰਾ ਇੱਕ ਵਰਤ ਕੇ ਦੇਖਿਓ ਬਾਈ ਗੋਲੀ। ਅਲੀ ਐਕਸਪ੍ਰੈਸ ਦੇ ਉੱਤੇ ਜਾ ਕੇ ਤੁਸੀਂ ਆਨਲਾਈਨ ਆਰਡਰ ਕਰ ਸਕਦੇ ਹੋ। ਵਰਸਲ ਲਾਗ ਵਾਲਾ ਕੰਮ ਹੈ ਗੋਲੀ ਦਾ, ਸੇਮ ਜਿਹੜੀ ਕਾਲੀ ਗੋਲੀ ਕੰਮ ਕਰਦੀ ਆ, ਉਹੀ ਕੰਮ ਇਹ ਗੋਲੀ ਕਰਦੀ ਆ। ਕਬੂਤਰ ਨੂੰ ਬਾਜੀ ਛੱਡਣ ਤੋਂ ਹਫ਼ਤਾ ਕੁ ਪਹਿਲਾਂ ਤੁਸੀਂ ਦੋ ਗੋਲੀਆਂ ਜ਼ਰੂਰ ਦਿਓ। ਕਬੂਤਰ ਦਾ ਲੀਵਰ ਤੇ ਜਿਹੜਾ ਅੰਦਰੂਨੀ ਤੌਰ ਦੇ ਉੱਤੇ ਹਾਜ਼ਮਾ ਹੈ, ਉਹ ਸਾਰਾ ਇਹਨੇ ਸੈੱਟ ਕਰ ਦੇਣਾ ਤੁਹਾਡੇ ਜਾਨਵਰ ਦਾ। ਇਹ ਗੋਲੀ ਲਾਏ ਤੋਂ ਬਾਅਦ ਦੇ ਵਿੱਚ ਕਬੂਤਰ ਬਦਾਮ ਵੀ ਵੱਧ ਵੀਰੇ ਖਿੱਚੂ ਤੁਹਾਡਾ। ਜਦੋਂ ਆਪਾਂ ਨੇ ਇਹ ਗੋਲੀ ਦੇਤੀ, ਇਹ ਗੋਲੀ ਦੇਣ ਤੋਂ ਮਗਰੋਂ ਜਿਹੜੇ ਆਪਾਂ ਖੁਰਾਕ ਦੇਣੀ ਆ ਕਬੂਤਰ ਨੂੰ, ਐਟੋਮੈਟਿਕ ਤੁਹਾਡੇ ਕਬੂਤਰ ਨੇ ਜਿਹੜੀ ਖੁਰਾਕ ਹੈ ਉਹ ਵੱਧ ਖਿੱਚਣੀ ਹੈ, ਕਿਉਂਕਿ ਇਹ ਜਿਹੜਾ ਲੀਵਰ ਹੈ, ਆਪਣੇ ਲੀਵਰ ਦੇ ਉੱਤੇ ਪੂਰਾ ਕੰਮ ਕਰਦੀ ਹੈ ਗੋਲੀ। ਕਬੂਤਰ ਦੇ ਲੀਵਰ ਨੂੰ 100 ਦੇ ਵਿੱਚੋਂ 100% ਸਹੀ ਕਰ ਦਿੰਦੀ ਹੈ, ਜੇ ਕੋਈ ਲੀਵਰ ਦੇ ਵਿੱਚ ਇਨਫੈਕਸ਼ਨ ਹੈ ਕਬੂਤਰ ਦੇ। ਤਾਂ ਵੀਰੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਜਿਹੜੇ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਕਰਿਆ ਹੋਇਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੇਰੇ ਭਰਾਵਾਂ ਦਾ। ਆਹ ਗੋਲੀ ਬਾਈ ਜ਼ਰੂਰ ਵਰਤ ਕੇ ਦੇਖਿਓ।